ਟਰਾਈ ਸਿਟੀ ਚ ਪੈਂਦੇ ਜ਼ੀਰਕਪੁਰ ਦੀ ਮੀਂਹ ਦੇ ਨਾਲ ਬੇਹਾਲ ਮੁਹਾਲੀ ਦਾ ਹੋਇਆ ਹੈ ਜ਼ੀਰਕਪੁਰ ਦਾ ਜ਼ਿਕਰ। ਜ਼ੀਰਕਪੁਰ ਦੀਆਂ ਸੜਕਾਂ ਤੇ ਗੋਡੇ ਗੋਡੇ ਪਾਣੀ ਚਾਰ ਚੁਫੇਰੇ ਨਜ਼ਰ ਆ ਰਿਹਾ ਹੈ। ਆਵਾਜਾਈ 'ਚ ਕਾਫੀ ਪਰੇਸ਼ਾਨੀ ਆਮ ਲੋਕਾਂ ਨੂੰ ਹੋ ਰਹੀ ਹੈ। ਨਿਕਾਸੀ ਕਿਤੇ ਵੀ ਪਾਣੀ ਦੀ ਨਹੀਂ ਹੋ ਰਹੀ, ਜਿਸ ਕਰਕੇ ਕਾਫੀ ਵੱਡੇ ਪੱਧਰ ਤੇ ਜੋ ਲੋਕ ਨੇ ਇੱਥੇ ਪਰੇਸ਼ਾਨ ਨੇ, ਕਿਉਂਕਿ ਬਿਲਕੁਲ ਹੀ ਚੰਡੀਗੜ੍ਹ ਦੇ ਨਾਲ ਲੱਗਦਾ ਹੋਇਆ ਪੂਰਾ ਇਲਾਕਾ ਹੈ। ਟਰਾਈ ਸਿਟੀ 'ਚ ਪੈਂਦਾ ਹੈ ਜ਼ੀਰਕਪੁਰ, ਪਰ ਵੱਡੇ ਵੱਡੇ ਇੱਥੇ ਜੋ ਨੇ ਕਹਿ ਸਕਨੇ ਕਿ ਇੱਥੇ ਫਲੈਟਸ ਬਹੁਤ ਜ਼ਿਆਦਾ ਮਾਤਰਾ 'ਚ ਬਣ ਚੁੱਕੇ ਨੇ, ਜਿਸ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਹੈ। ਵੱਡੇ ਪੱਧਰ ਤੇ ਪ੍ਰੋਬਲਮ ਇੱਥੇ ਹਰ ਮੌਨਸੂਨ ਸੀਜ਼ਨ 'ਚ ਆਉਂਦੀ ਹੈ। ਤੇ ਤਾਜ਼ੀਆਂ ਤਸਵੀਰਾਂ ਕਿਸ ਤਰੀਕੇ ਨਾਲ ਜੋ ਸੜਕਾਂ ਨੇ ਉਹਨਾਂ ਤੇ ਕਈ ਕਈ ਫੁੱਟ ਪਾਣੀ ਭਰਿਆ ਹੋਇਆ ਹੈ। ਇੱਕ ਸ਼ਖਸ ਦੀ ਜੇ ਬਾਈਕ ਟੋਏ 'ਚ ਫਸ ਗਈ ਹੈ, ਬੜੀ ਮੁਸ਼ੱਕਤ ਤੋਂ ਬਾਅਦ ਉਸਨੇ ਆਪਣੀ ਜੋ ਬਾਈਕ ਹੈ ਬਾਹਰ ਕੱਢੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਹਰ ਮੌਨਸੂਨ ਸੀਜ਼ਨ 'ਚ ਜ਼ੀਰਕਪੁਰ ਦਾ ਹਾਲ ਬੇਹਾਲ ਹੁੰਦਾ ਹੈ। ਅਸੀਂ ਦੇਖਿਆ ਹੈ ਕਿ ਜੋ ਏਰੀਆ ਹੈ ਘੱਟ ਹੈ, ਕਈ ਸੁਸਾਇਟੀਜ਼ ਬਣ ਗਈਆਂ ਨੇ, ਫਲੈਟ ਬਣ ਗਏ ਨੇ, ਪਰ ਜੋ ਸੀਵਰੇਜ ਸਿਸਟਮ ਹੈ ਉਹ ਪੁਰਾਣਾ ਹੈ।
ਦੇਖੋ ਸਰਬਜੋਤ, ਬਿਲਕੁਲ ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਬਹੁਤ ਡਿਵੈਲਪ ਹੋਇਆ, ਵੱਡੀ ਵੱਡੀ ਸੁਸਾਇਟੀ ਬਣ ਚੁੱਕੀ ਹੈ, ਵੱਡੇ ਵੱਡੇ ਸ਼ੋਰੂਮ, ਫਲੈਟਸ, ਡਿਵੈਲਪਿੰਗ ਜ਼ੀਰਕਪੁਰ ਦੀ ਅਸੀਂ ਗੱਲ ਕਰ ਲਈ, ਲੇਕਿਨ ਜਿਹੜੀ ਬੇਸਿਕ ਕਮਿਊਨਿਟੀਜ਼ ਲੋਕਾਂ ਨੂੰ ਮਿਲਣੀ ਚਾਹੀਦੀ ਉਹ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਖਰਾਬ ਸਿਚੁਏਸ਼ਨ ਹੈ। ਥੋੜਾ ਜਿਹਾ ਮੀਂਹ ਪੈਂਦਾ ਹੈ ਤੇ ਹਾਲਾਤ ਤੁਹਾਡੇ ਸਾਹਮਣੇ ਨੇ। ਇਸ ਟਾਈਮ ਅਸੀਂ ਮੌਜੂਦ ਹਾਂ ਜ਼ੀਰਕਪੁਰ ਦੇ ਇੰਟਰਨਲ ਰੋਡ ਤੇ, ਜਿੱਥੇ ਬਿਲਕੁਲ ਨੇੜੇ ਤੇੜੇ ਤਾਂ ਸ਼ੋਰੂਮ ਨੇ, ਵੱਡੀ ਵੱਡੀ ਬਿਲਡਿੰਗਸ ਨੇ, ਫਲੈਟਸ ਨੇ, ਔਰ ਵੀ ਕੰਸਟਰਕਸ਼ਨ ਚੱਲ ਰਹੀ ਹੈ, ਲੇਕਿਨ ਜਿਹੜੀ ਮੇਨ ਰੋਡ ਹੈ ਉਹਨਾਂ ਦਾ ਹਾਲ ਤੁਸੀਂ ਖੁਦ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦੀ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਪਾਣੀ ਦੀ ਨਿਕਾਸੀ ਨਹੀਂ। ਰੋਡ ਦੇ ਵਿੱਚ ਥੋੜਾ ਜਿਹਾ ਮੀਂਹ ਪੈਂਦਾ ਹੈ ਤਾਂ ਇੱਥੇ ਇੰਨਾ ਬੁਰਾ ਹਾਲ ਹੁੰਦਾ ਹੈ ਕਿ ਪੂਰਾ ਰੋਡ ਜਿਹੜਾ ਹੈ ਵਾਟਰ ਲੌਗਿੰਗ ਦੀ ਦਿੱਕਤ ਹੁੰਦੀ ਹੈ ਤੇ ਨਾਲ ਦੇ ਨਾਲ ਜਿਹੜੇ ਸੀਵਰੇਜ ਹੈ ਉਹਨਾਂ ਨੂੰ ਵੀ ਓਵਰਫਲੋ ਜਿਹੜਾ ਹੈ ਉਹ ਜ਼ਰੂਰ ਵੇਖਣ ਨੂੰ ਮਿਲਦਾ ਹੈ, ਜਿਸ ਕਰਕੇ ਵੱਡੇ ਵੱਡੇ ਜਿਹੜੇ ਟੋਏ ਇੱਥੇ ਪਏ ਹੋਏ ਨੇ। ਕਾਫੀ ਜ਼ਿਆਦਾ ਦਿੱਕਤਾਂ ਜਿਹੜੀ ਹੈ, ਲੋਕਾਂ ਦੀ ਗੱਡੀਆਂ ਰੁਕ ਜਾਂਦੀ ਹੈ, ਲੋਕਾਂ ਨੂੰ ਕਾਫੀ ਦਿੱਕਤ, ਖੱਜਲ ਖਵਾਰੀ ਜਿਹੜੀ ਹੈ ਉਹ ਜ਼ਰੂਰ ਸਾਹਮਣੇ ਆਉਂਦੀ ਹੈ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਹੈ, ਇਹ ਹਰ ਵਾਰ ਦਾ ਹੀ ਕੰਮ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਹਰ ਟਾਈਮ ਜਦ ਵੀ ਮੌਨਸੂਨ ਐਕਟਿਵ ਹੁੰਦਾ ਹੈ, ਤੇਜ਼ ਮੀਂਹ ਪੈਂਦਾ ਹੈ, ਤਾਂ ਇਸ ਤਰ੍ਹਾਂ ਦੀ ਜਿਹੜੀ ਦਿੱਕਤ ਹੈ ਉਹ ਲੋਕਾਂ ਨੂੰ ਜ਼ਰੂਰ ਪੇਸ਼ ਆਉਂਦੀ ਹੈ। ਔਰ ਜਿਹੜੇ ਲੋਕ ਨੇ ਉਹ ਵੀ ਜ਼ਰੂਰ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਲਗਾਤਾਰ ਪ੍ਰਸ਼ਾਸਨ ਨੂੰ ਅਸੀਂ ਜਿਹੜਾ ਹੈ ਕੰਪਲੇਂਟ ਕਰਦੇ ਹਾਂ, ਇੱਥੇ ਦੇ ਜਿਹੜੇ ਇਲਾਕਾ ਦੇ ਜਿਹੜੇ ਵੀ ਹਲਕਾ ਵਿਧਾਇਕ ਨੇ ਉਹਨਾਂ ਨੂੰ ਵੀ ਅਸੀਂ ਕੰਪਲੇਂਟ ਦਿੱਤੀ ਹੈ, ਲੇਕਿਨ ਜਿਹੜੀ ਸੋਲੂਸ਼ਨ ਹੈ ਉਹ ਬਿਲਕੁਲ ਨਹੀਂ ਨਿਕਲਿਆ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਔਰ ਇਹ ਹਾਲਾਤ ਤੁਹਾਡੇ ਸਾਹਮਣੇ ਨੇ, ਮੂੰਹ ਬੋਲਦੀ ਤਸਵੀਰਾਂ ਨੇ ਕਿ ਕਿਸ ਤਰ੍ਹਾਂ। ਇਹ ਤਾਂ ਪਹਿਲਾ ਰੋਡ ਹੈ, ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰ ਲਈਏ ਵੀਆਈਪੀ ਰੋਡ ਦੀ ਵੀ ਤਸਵੀਰਾਂ ਤੁਸੀਂ ਵੇਖੋਗੇ ਕਿ ਉੱਥੇ ਵੀ ਬੁਰਾ ਹਾਲ ਹੈ, ਕਿਉਂਕਿ ਸਵੇਰ ਦਾ ਸਮਾਂ ਹੁੰਦਾ ਹੈ, ਸਕੂਲ ਦੇ ਬੱਚੇ ਜਾ ਰਹੇ ਨੇ ਜਾਂ ਜਿਹੜੇ ਲੋਕ ਨੇ ਉਹ ਡਿਊਟੀ ਜਾ ਰਹੇ ਨੇ, ਔਰ ਲੇਕਿਨ ਵਾਟਰ ਲੌਗਿੰਗ ਦੀ ਜਿਹੜੀ ਦਿੱਕਤ ਹੈ, ਹਾਲਾਂਕਿ ਹੁਣ ਦੇਖੋ ਮੀਂਹ ਰੁਕਿਆ ਹੋਇਆ ਹੈ, ਰੁਕ ਰੁਕ ਕੇ ਮੀਂਹ ਪੈ ਰਿਹਾ, ਲੇਕਿਨ ਉਹਦੇ ਬਾਵਜੂਦ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ, ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ, ਹਾਲਾਂਕਿ ਲੋਕ ਫਲੈਟ ਖਰੀਦਦੇ ਹੈ, ਪੈਸਾ ਇਨਵੈਸਟ ਕਰਦੇ ਹੈ, ਸ਼ੋਰੂਮ ਖਰੀਦਦੇ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਬੇਸਿਕ ਐਮਿਨਿਟੀ ਜਿਹੜੀ ਹੈ ਉਹ ਨਹੀਂ ਮਿਲਦੀ, ਜਿਸ ਕਰਕੇ ਲੋਕਾਂ 'ਚ ਨਾਰਾਜ਼ਗੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਨੇ, ਹਾਲਾਂਕਿ ਇਹ ਤਾਂ ਇੱਕ ਮੇਨ ਇੰਟਰਨਲ ਰੋਡ ਹੈ, ਜੇ ਆਪਾਂ ਬਾਹਰ ਨੂੰ ਜਾਈਏ ਵੀਆਈਪੀ ਰੋਡ ਸਾਈਡ, ਉੱਥੇ ਵੀ ਬੁਰਾ ਹਾਲ ਹੈ, ਉੱਥੇ ਵੀ ਵਾਟਰ ਲੌਗਿੰਗ ਦੀ ਦਿੱਕਤ ਹੈ। ਵਾਟਰ ਲੌਗਿੰਗ ਦੀ ਦਿੱਕਤ ਹੁੰਦੀ ਹੈ ਤਾਂ ਲੋਕਾਂ ਨੂੰ ਖੱਜਲ ਖਵਾਰੀ ਹੁੰਦੀ ਹੈ ਔਰ ਹਰ ਵਾਰ ਇਹ ਨਹੀਂ ਹੈ ਕਿ ਇਸ ਵਾਰੀ ਦੇਖਣ ਨੂੰ ਇਸ ਤਰ੍ਹਾਂ ਦੀ ਚੀਜ਼ਾਂ ਮਿਲ ਰਹੀਆਂ, ਲੇਕਿਨ ਹਰ ਵਾਰ ਇਸੇ ਤਰ੍ਹਾਂ ਦੀ ਵਾਟਰ ਲੌਗਿੰਗ ਦੀ ਜਿਹੜੀ ਦਿੱਕਤ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ, ਜਿਸ ਕਰਕੇ ਲੋਕਾਂ 'ਚ ਕਾਫੀ ਨਾਰਾਜ਼ਗੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਔਰ ਬਲਕਿ ਜ਼ੀਰਕਪੁਰ ਹੀ ਨਹੀਂ, ਜੇ ਅਸੀਂ ਗੱਲ ਕਰ ਲਈਏ ਡੇਰਾਬੱਸੀ ਦੇ ਨਾਲ ਨਾਲ ਜਿਹੜਾ ਖਰੜ ਏਰੀਆ ਹੈ, ਖਰੜ ਏਰੀਆ ਦੇ ਵਿੱਚ ਹੋਰ ਵੀ ਬੁਰਾ ਹਾਲ ਹੈ। ਜਿਹੜੇ ਲਗਾਤਾਰ ਲੋਕੀ ਸਾਨੂੰ ਕਾਲ ਕਰਦੇ ਹੈ, ਵੀਡੀਓ ਜਿਹੜੀ ਹੈ ਭੇਜ ਕੇ ਦਿਖਾਉਂਦੇ ਕਿ ਹਾਲਾਤ ਤੁਸੀਂ ਦੇਖੋ ਕਿ ਇੰਟਰਨਲ ਰੋਡ ਦੇ ਕੀ ਨੇ, ਕਿਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਕੰਮ ਹੈ, ਕਿਸ ਤਰ੍ਹਾਂ ਜਿਹੜਾ ਉੱਥੇ ਰੋਡ ਵਿੰਗ ਆ ਕੰਮ ਨਹੀਂ ਕਰਦਾ, ਵਾਟਰ ਲੌਗਿੰਗ ਕਰਕੇ ਸੜਕਾਂ ਟੁੱਟ ਜਾਂਦੀ ਹੈ ਔਰ ਜਿਸ ਤਰ੍ਹਾਂ ਦੀ ਦਿੱਕਤਾਂ ਪੇਸ਼ ਆਉਂਦੀ ਹੈ ਤਾਂ ਕਹਿ ਸਕਦੇ ਹਾਂ ਕਿ ਜੇਕਰ ਥੋੜਾ ਜਿਹਾ ਮੀਂਹ ਪੈ ਗਿਆ, ਕਿਉਂਕਿ ਮੌਨਸੂਨ ਐਕਟਿਵ ਹੈ ਔਰ ਆਉਣ ਵਾਲੇ 2-3 ਦਿਨ ਦਾ ਵੀ ਜਿਹੜਾ ਮੌਨਸੂਨ ਦਾ ਅਲਰਟ ਦਿੱਤਾ ਗਿਆ, ਯੈਲੋ ਤੇ ਔਰੇਂਜ ਅਲਰਟ ਦਿੱਤਾ ਗਿਆ, ਲੇਕਿਨ ਨਾਲ ਦੇ ਨਾਲ ਹੀ ਲੋਕਾਂ ਨੂੰ ਕਾਫੀ ਖੱਜਲ ਖਵਾਰੀ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਮਿਲਦੀ ਹੈ। ਵਾਟਰ ਲੌਗਿੰਗ ਹੁਣ ਆਮ ਦਿੱਕਤ ਹੋ ਚੁੱਕੀ ਹੈ ਕਿਉਂਕਿ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕਿਸੇ ਤਰ੍ਹਾਂ ਦਾ ਕੋਈ, ਹਰ ਵਾਰ ਦੀ ਇਹੀ ਸਮੱਸਿਆ ਜਿਹੜੀ ਹੈ ਜ਼ਰੂਰ ਲੋਕਾਂ ਨੂੰ ਆਉਂਦੀ ਹੈ, ਜਿਸ ਕਰਕੇ ਨਾਰਾਜ਼ਗੀ ਜ਼ਰੂਰ ਜਿਹੜੀ ਹੈ ਲੋਕਾਂ ਦੀ ਦੇਖਣ ਨੂੰ ਮਿਲ ਰਹੀ ਹੈ। ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਟਰਾਈ ਸਿਟੀ ਦਾ ਬੁਰਾ ਹਾਲ ਹੈ, ਮੋਹਾਲੀ ਦੀ ਗੱਲ ਕਰੀਏ, ਦੂਸਰੇ ਪਾਸੇ ਜ਼ੀਰਕਪੁਰ ਦੀ ਅਸੀਂ ਗੱਲ ਕਰੀਏ, ਕਿਉਂਕਿ ਮੀਂਹ ਲਗਾਤਾਰ ਕਿੰਨੇ ਦਿਨਾਂ ਦਾ ਪੈ ਰਿਹਾ ਹੈ ਪਰ ਪਾਣੀ ਦੀ ਨਿਕਾਸੀ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ, ਜਿਸ ਕਰਕੇ ਆਮ ਲੋਕਾਂ ਨੂੰ ਦਿੱਕਤਾਂ ਦਰਪੇਸ਼ ਆ ਰਹੀਆਂ ਨੇ।